ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਰਾਣੀ ਸੁੰਦਰਾ ਹੋ ਗਈ ਆ ਤਿਆਰ। ਹਜੇ ਵੀ ਵਿਚਾਰੀ ਦਾ ਕੰਮ ਕਾਰ ਜਿਹਾ ਰਹਿੰਦਾ ਹੀ ਆ, ਕੱਪੜਾ ਲਾਉਣ ਵਾਲਾ ਰਹਿੰਦਾ ਹੀ ਪੂੰਛ ਦਾ। ਹੁਣ ਮੈਂ ਕਿਹਾ ਅੱਜ ਐਵੇਂ ਹੀ ਚਲਾਓ, ਫਿਰ ਸ਼ਾਮ ਨੂੰ ਦੇਖਦੇ ਆ। ਬਾਕੀ ਵੀ ਮੋਟਾ ਮੋਟਾ ਜਿਹਾ ਕੰਮ ਹੀ ਹੋਇਆ, ਹੱਥ ਫਿਰਿਆ। ਮਗਰੋਂ ਤਾਂ ਮਸ਼ੀਨ ਰਿਪੇਅਰ ਹੋ ਗਈ ਸੀ, ਪਰ ਕਟਰ ਦਾ ਕੰਮ ਕੁਛ ਨਹੀਂ ਕਰਿਆ। ਤੇ ਮੈਂ ਕਿਹਾ ਹੁਣ ਕੋਈ ਨਹੀਂ, 2 ਦਿਨ ਖਿੱਚ ਆ ਤੇ ਸ਼ਾਮ ਸ਼ੂਮ ਨੂੰ ਕਰੀ ਚੱਲਾਂਗੇ ਕੰਮ ਜਿਹੜੇ ਕਰਨ ਵਾਲੇ ਆ, ਤੇ ਚਲਾਈਏ। ਤੇ ਹੁਣ ਆਪਦੇ ਇੱਥੇ ਵੱਢ ਕੇ ਦੇਖਣ ਲੱਗੇ ਆ 826 ਨੂੰ। ਜੀ ਮਸ਼ੀਨ ਆਪਾਂ ਚਲਾ ਲਈ ਸੀ, ਬਹੁਤ ਵਧੀਆ ਚੱਲੀ। ਥੋੜ੍ਹਾ ਜਿਹਾ ਜਗ੍ਹਾ ਹੀ ਵੱਢੀ ਆ, ਕਿੱਲਾ ਵੀ ਨਹੀਂ ਹੋਣਾ, ਕਿੱਲੇ ਤੋਂ ਵੀ ਕਿੱਲਾ ਤਾਂ ਹੋਣਾ ਨਹੀਂ, ਬਹੁਤ ਥੋੜ੍ਹੀ ਜਿਹੀ ਜਗ੍ਹਾ ਵਾ ਹਨਾ। ਤੇ ਵਧੀਆ ਦਾਣੇ ਹੋ ਗਏ ਸੀਗੇ ਤੇ ਸੋਹਣੇ ਦਾਣੇ ਹੋ ਗਏ। ਤੇ ਇੱਕ ਬੈਲਟ ਖਰਾਬ ਹੋ ਗਈ ਆ, ਉਹ ਖਰਾਬ ਹੀ ਸੀ ਲੈਫਟ ਦੇ ਪੰਪ ਵਾਲੀ, ਉਹ ਹੁਣ ਨਵੀਂ ਪਾਉਂਦੇ ਆ ਤੇ ਉਹ ਪਾ ਕੇ ਫਿਰ ਚੱਲਦੇ ਆ। ਜੀ ਆ ਗਈ ਆਪਣੀ ਦੂਜੀ ਰਾਣੀ ਸੁੰਦਰਾ ਵੀ ਇੱਥੇ, ਇਹ ਮੰਗਾ ਲਈ ਉਧਰੋਂ holland ਵੀ, ਕਿਉਂਕਿ ਹੁਣੀ ਹਜੇ ਪਹੁੰਚੀ ਆ, ਘੇਰਾ ਹੀ ਪਕੜਿਆ, ਵੱਜ ਚੱਲੇ 2 ਵੱਜ ਗਏ, ਕਿਉਂਕਿ ਰਾਤ ਕੰਮ ਉਹਨਾਂ ਦਾ ਰਹਿ ਗਿਆ ਸੀ ਵਿੱਚ, ਉਹ ਹੁਣ ਸਵੇਰੇ ਵੱਢ ਕੇ ਤੁਰੇ ਸੀਗੇ ਬਾਈ ਹੁਣੀ, ਤੇ ਚਲੋ ਪਹੁੰਚ ਗਏ ਟਾਈਮ ਨਾਲ। ਤੇ ਹੁਣ ਚਲੋ 2-3 ਦਿਨਾਂ ਦੇ ਵਿੱਚ ਕੰਮ ਇੱਥੇ ਬੁੱਕਲ 'ਚ ਕਰ ਲਾਂਗੇ, ਠੀਕ ਹੋ ਜਾਊਗਾ। ਕਿਉਂਕਿ ਇੱਥੇ ਕਣਕਾਂ ਹੈਗੀਆਂ ਡਿੱਗੀਆਂ ਹੋਈਆਂ ਸਾਡੇ ਏਰੀਏ ਦੇ ਵਿੱਚ, ਸਾਰੀ ਕਣਕ, ਹਰੇਕ ਦੀ ਕਣਕ ਲੰਬੀ ਪਈ ਆ। ਵੀ ਦੇਖ ਲਓ, ਬਿਲਕੁਲ ਕਣਕ ਡਿੱਗੀ ਪਈ ਆ, ਥੱਲੇ ਲੱਗ ਕੇ ਕਟਰ ਚੱਲਦਾ ਪਿਆ, ਬਿਲਕੁਲ ਥੱਲਿਓਂ ਚੱਕ ਰਹੀ ਆ ਕਣਕ ਨਾ। ਤੇ ਵੀ ਉਹ ਵੱਢਣ ਨੂੰ ਟਾਈਮ ਤਾਂ ਲੱਗਣਾ ਹੀ ਆ ਨਾ, ਤੇ ਉਹਦੇ ਚੱਕਰ ਦੇ ਵਿੱਚ ਵੀ ਕੰਮ ਉਨਾ ਨਹੀਂ ਨਿਬੜਦਾ ਹੈਗਾ ਜਿੰਨਾ ਨਿਬੜਨਾ ਚਾਹੀਦਾ ਹਨਾ। ਤੇ ਤਾਂ ਮੰਗਾਈ ਆ ਵੀ ਚੱਲ ਹੁਣ ਇੱਥੇ ਨਿਬੜ ਜੂ ਕੰਮ ਹਨਾ, ਕਿ ਆਪਾਂ ਨਵੇਂ ਨਵੇਂ ਪਾਸੇ ਕੰਮ ਬਣਾਉਂਦੇ ਬਣਾਉਂਦੇ ਆਪਣੇ ਪੁਰਾਣੇ ਬੰਦਿਆਂ ਨੂੰ ਔਖੇ ਕਰੀਏ, ਉਹ ਨਹੀਂ ਆਪਾਂ ਨੂੰ ਮਨਜ਼ੂਰ ਹੈਗਾ। ਨਾ ਆਪਾਂ ਨੂੰ ਲਾਰੇ ਲਾਉਣੇ ਆਉਂਦੇ ਆ ਵੀ ਹਾਂ ਅੱਜ ਆ ਗਈ, ਕੱਲ੍ਹ ਨੂੰ ਆ ਗਈ, ਅੱਜ ਆ ਗਈ, ਕੱਲ੍ਹ ਨੂੰ ਆ ਗਈ। ਮੈਨੂੰ ਐਂ ਹੁੰਦਾ ਵੀ ਡੇਟ ਦੇ ਦਿਓ, ਆਪਣਾ ਕੰਮ ਇਹ ਹੁੰਦਾ ਵੀ ਡੇਟ ਲੈ ਦੇ ਦਿਓ। ਜੇ ਹਰੇਕ ਬੰਦੇ ਫਾਰਮਰ ਤੋਂ ਆਪਾਂ ਪੁੱਛੀਦਾ ਜਿਨ੍ਹਾਂ ਜਿਨ੍ਹਾਂ ਦੇ ਵੱਢਦੇ ਆ ਵੀ ਡੇਟ ਦੇਵੋ ਕਿੰਨੀ, ਜੇ ਉੱਦਣ ਪਤਾ ਵੀ ਹਾਂ ਅੱਜ ਵਿਹਲੀ ਆ ਤਾਂ ਭੇਜ ਦੇਣੀ ਆ, ਜੇ ਦੇ ਦੇਣੀ ਆ ਵੀ ਹਾਂ ਠੀਕ ਆ ਇਹ ਰੱਖ ਲਓ, ਜੇ ਨਹੀਂ ਹੈਗਾ ਤਾਂ ਉਦੋਂ ਅਗਲੀ ਜਾਂ ਉਦੋਂ ਪਹਿਲਾਂ, ਐਵੇਂ ਕਰ ਦਈਦਾ। ਡੇਟਾਂ ਲਿਖੀ ਦੀਆਂ। ਕੋਸ਼ਿਸ਼ 100% ਦੇ ਵਿੱਚੋਂ 99% ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਹੁਣ ਜਿੱਦਣ ਦਾ ਬੰਦੇ ਨੇ ਕਿਹਾ ਹੋਇਆ ਉੱਦਣ ਪਹੁੰਚੇ ਮਸ਼ੀਨ 'ਚ, ਜੇ ਖੜਤ ਨਾ ਪਵੇ ਹੈ ਨਾ, ਤੇ ਵੀ ਉਵੇਂ ਪਹੁੰਚਣੀ ਚਾਹੀਦੀ ਆ ਮਸ਼ੀਨ। ਆਪਾਂ ਪੂਰੀ ਕੋਸ਼ਿਸ਼ ਹੁੰਦੀ ਕਿ ਕਿਸੇ ਨੂੰ ਨਾਰਾਜ਼ ਨਾ, ਕਿਸੇ ਨੂੰ ਦੁਖੀ ਨਾ ਕਰੀਏ, ਕਿ ਹਾਂ ਸਭ ਦੇ ਲਈ ਸਭ ਦੀਆਂ ਫਸਲਾਂ ਆਪਦੀਆਂ। ਬਈ ਇਹ ਡਰ ਲੱਗਦਾ, ਇਹ ਚੀਜ਼ ਇਹੋ ਜਿਹੀ ਆ, ਇਹ ਕਣਕ ਚੀਜ਼ ਹੀ ਇਹੋ ਜਿਹੀ ਆ, ਕੀ ਕਰਿਆ ਜਾਵੇ। ਇਹ ਖੱਤਾ ਵੱਢ ਕੇ ਫਿਰ ਇਹ ਅੰਕਲ ਦੇ 5 ਕਿੱਲੇ ਆ, 5 ਕਿੱਲੇ ਵੱਢ ਕੇ ਫਿਰ ਉੱਧਰ ਦੋਨੇ ਇਕੱਠੀਆਂ ਕਰ ਦੇਣੀਆਂ ਸ਼ਾਮ ਨੂੰ। ਉਹ ਅੰਕਲ ਉਹਨਾਂ ਦੇ ਚੰਗੀ ਝੁੱਟੀ ਲਾ ਦੇਣੀ ਅੱਜ। ਚਲੋ ਫਿਰ ਕੱਲ੍ਹ ਨੂੰ ਹੋਰ ਪਾਸੇ ਜਾਵਾਂਗੇ। ਸਵਰਾਜ ਵੀ ਚਲਾਤੀ ਆ, ਉਹ ਵੀ ਚੱਲਦੀ ਆ ਪੂਰੀ ਵਧੀਆ, ਉਹਦੇ ਕੋਲ ਵੀ ਮਾਰਾਂਗੇ ਗੇੜਾ।
ਚੱਲਦੀ ਆ ਆਪਣੀ ਪਹਿਲਾਂ ਵਾਲੀ ਲਾਡੋ ਰਾਣੀ, ਚਲਾਈ ਦਿੱਤੀ ਅੱਜ ਫਿਰ ਹਾਰ ਕੇ। ਪਹਿਲਾਂ ਉਧਰ ਆਪਣੇ ਵੱਢ ਕੇ ਦੇਖ ਲਿਆ ਸੀਗਾ ਇੱਕ ਕਿੱਲਾ, ਕਿਉਂਕਿ ਵੀ ਕਿਸੇ ਦੇ ਖੱਤੇ 'ਚ ਕਿਉਂ ਟੈਸਟ ਕਰਨੀ ਆ, ਪਹਿਲਾਂ ਆਪਦੇ ਹੀ ਆਪਾਂ ਕਰਦੇ ਹੁੰਦੇ ਆ ਹਰੇਕ ਮਸ਼ੀਨ ਦਾ ਵੀ। ਪਹਿਲਾਂ ਚਲੋ ਆਪਦੇ ਚਲਾ ਕੇ ਦੇਖਦੇ, ਪਹਿਲਾਂ ਆਪਦੇ ਚਲਾ ਕੇ ਦੇਖਦੀ, ਕਿੱਲਾ ਵੱਢਿਆ ਸੀ, ਪੂਰੀ ਸੈੱਟ ਸੀ ਮਸ਼ੀਨ, ਤੇ ਹੁਣ ਚਲਾਤੀ ਆ, ਚੱਲਦੀ ਆ। ਤੇ ਡਿੱਗੇ ਹੋਏ ਬਹੁਤ ਆ ਕਣਕ ਆ ਵੀ, ਜਮਾਂ ਹੀ ਦੇਖ ਲਓ ਐਨ ਜੰਮੀ ਪਈ ਆ ਪਰਲਾ ਪਾਸਾ। ਉਹ ਖੰਭੇ ਕਰਕੇ ਪੁੱਠਾ ਗੇੜਾ ਧਰਿਆ ਸੀ, ਪੁੱਠਾ ਗੇੜਾ ਲਾਇਆ ਸੀ, ਹੁਣ ਸਿੱਧੇ ਗੇੜੇ ਆਉਂਦੀ ਆ ਮਸ਼ੀਨ। ਇਹ ਬਹੁਤ ਔਖੇ ਕਰ ਦਿੰਦੇ ਆ ਇਹੋ ਜਿਹੇ ਖੱਤੇ, ਇਹ ਜਮਾਂ ਹੀ ਪਿੰਡ ਦੇ। ਪਹਿਲਾਂ ਤਾਂ ਕਟਰ ਲਾ ਕੇ ਆਉਣੀ ਆ ਮਸ਼ੀਨ, ਤੇ ਫਿਰ ਰਾਹ 'ਚ ਤਾਰਾਂ ਤਿੰਨ ਚਾਰ ਜਗ੍ਹਾ, ਫਿਰ ਆ ਕੰਧਾਂ ਦੇ ਪਲਾਟਾਂ ਦੇ ਵਿੱਚ ਵੱਢਣੀ ਬੜੀ ਔਖੀ ਹੋ ਜਾਂਦੀ। ਜਿਵੇਂ ਆਹ ਵੱਢਿਆ ਵਾ, ਇੱਕ ਉਹ ਥੱਲੇ ਵੱਢ ਕੇ ਆਉਂਦਾ, ਇੱਕ ਉਹ ਪਰਾਂ ਵੱਢ ਕੇ ਆਉਂਦਾ ਜਿੱਥੇ ਬੁੜੀਆਂ ਫਿਰਦੀਆਂ। ਪਲਾਟ ਜੇ ਐਵੇਂ ਵੱਢਣੇ ਬੜੇ ਔਖੇ ਕਰ ਦਿੰਦੇ ਆ। ਇਹਨਾਂ 'ਚ ਡਰ ਵੀ ਰਹਿੰਦਾ ਇੱਟਾਂ ਰੋੜਿਆਂ ਦਾ, ਹੋਰ ਪਤਾ ਨਹੀਂ ਕੀ ਲਟਰਮ ਪਟਰਮ ਸੁੱਟ ਦਿੰਦੇ ਆ, ਇਹ ਗੱਲ ਹੋ ਜਾਂਦੀ ਆ। ਅੱਜ ਪੂੰਛ ਵਾਲਾ ਕੱਪੜਾ ਨਹੀਂ ਲਾਇਆ, ਅੱਜ ਦੇਖਦੇ ਆ ਸ਼ਾਮ ਨੂੰ ਲਿਆ ਕੇ ਦਿੰਦੇ ਆ ਇਹਨਾਂ ਨੂੰ, ਲਾਉਣਗੇ। ਉੱਥੇ ਪਿਆ ਵੀ ਹੁਣ ਸੀਗਾ ਕੱਪੜਾ ਤਾਂ, ਪਰ ਹੁਣ ਗਮਾ ਗਮੂ ਦਿੱਤਾ, ਨਵਾਂ ਲਿਆ ਕੇ ਦਿੰਦੇ ਆ ਕੱਪੜਾ ਪੂੰਛ ਵਾਲਾ। ਜਿਵੇਂ ਹੁਣ ਇਹ ਪੁਰਾਣੀਆਂ ਮਸ਼ੀਨਾਂ, ਇਹਨਾਂ ਦੀ ਤਾਂ ਜਾਲੀ ਜੂਲੀ ਝਾੜਨੀ ਪੈਂਦੀ ਆ ਦੁਪਹਿਰ ਟਾਈਮ, ਤੇ ਹੁਣ ਜਾਲੀ ਝਾੜਨ ਲੱਗੇ ਹੋਏ ਆ, ਝਾੜੀ ਆ ਜਾਲੀ, ਉੱਤੇ ਚੜ੍ਹ ਕੇ ਝਾੜਨੀ ਪੈਂਦੀ ਆ। ਇਹਨਾਂ ਦੇ ਵਿਚਾਰੀਆਂ ਦੇ ਉਹ ਹੈ ਨਹੀਂ ਵੀ ਆਪਣੇ ਆਪ ਘੁੰਮ ਕੇ ਝੜ ਜੂ। ਆਪਾਂ ਚੱਲਦੇ ਹਾਂ ਹੁਣ ਜਲੰਧਰ ਨੂੰ, ਜਲੰਧਰੋਂ ਸਮਾਨ ਜਿਹਾ ਲਿਆਈਏ ਫੜ ਕੇ। ਆਹ ਦੇਖੋ ਤਾਰਾਂ ਦੇਖੋ ਕੰਬਾਈਨ ਦੇ ਬਿਲਕੁਲ ਉੱਤੇ ਨਾਲ ਟੱਚ ਕਰਦੀ, ਬਹੁਤ ਔਖਾ ਹੋ ਜਾਂਦਾ ਇਹ ਤਾਂ। ਚਲੋ ਇੰਨਾ ਸ਼ੁਕਰ ਆ ਵੀ ਮੋਟਰਾਂ ਵਾਲੀ ਬਿਜਲੀ ਆ। ਆਪਾਂ ਹੁਣ ਚੱਲਦੇ ਹਾਂ ਜਲੰਧਰ ਨੂੰ, ਜਲੰਧਰੋਂ ਇੱਕ ਤਾਂ ਬੈਲਟ ਜੀ ਫੜ ਕੇ ਲਿਆਉਣੀ ਆ, ਤੇ ਇੱਕ ਬੈਲਟ ਵਾਧੂ ਰੱਖਣੀ ਆ ਸਪੇਅਰ, ਉਹ ਹੈ ਨਹੀਂ ਗੀ ਹੁਣ, ਮੁੱਕੀ ਹੋਈ ਆ ਬੈਲਟ ਨਾ, ਉਹਦੇ ਵਾਲੀ ਥ੍ਰੈਸ਼ਰ ਵਾਲੀ ਬੈਲਟ ਨਹੀਂ ਹੈਗੀ ਕੋਈ ਵੀ ਸਪੇਅਰ, ਕਿਉਂਕਿ ਇੱਕ ਮਸ਼ੀਨ ਕੋਲ ਹੀ ਆ, ਉਹ ਉੱਧਰ ਲੈ ਗਏ ਸੀ ਵੀ ਜੇ ਬਾਈ ਚਾਂਸ ਕੋਈ ਖਰਾਬੀ ਆ ਜਾਵੇ। ਤੇ ਇੱਕ ਦੋ ਚੀਜ਼ਾਂ ਹੋਰ ਆ ਨਿੱਕੀਆਂ ਨਿੱਕੀਆਂ ਜਿਹੀਆਂ, ਗੁਟਕੇ ਹੈ ਨਹੀਂ ਸਪੇਅਰ ਆਪਣੇ ਕੋਲੇ, ਸਟਾਹ ਵਾਕਣ ਵਾਲੇ, ਉਹ ਲੈ ਕੇ ਆਉਣੇ ਫੜ ਕੇ। ਤੇ ਇੱਕ ਬੈਰਿੰਗ ਜਿਹਾ ਲੈ ਕੇ ਆਉਣਾ। ਉਹ ਕਹਿੰਦੀ ਬੱਸ 'ਚ ਵੀ ਸਾਨੂੰ ਪਤਾ ਨਹੀਂ ਲੱਗਣਾ। ਮੈਂ ਕਿਹਾ ਜੀ ਚੱਲ ਬੱਸ 'ਚ, ਉਹ ਕਹਿੰਦੀ ਬੱਸ ਧਰ ਦਿੰਦੇ ਆ। ਮੈਂ ਕਿਹਾ ਯਾਰ ਜਿੱਥੇ ਲੁਧਿਆਣੇ ਵੀ ਲੈਣ ਜਾਣਾ ਪੈਣਾ ਤੇ ਉਹਦੇ ਨਾਲ ਚੰਗਾ ਹੀ। ਦੇਖ ਲਓ, ਆਹ ਜਿਹੜਾ ਬੈਰਿੰਗ ਆ ਨਾ ਵੀ ਇਹਦਾ holland ਦਾ, ਇਹਦਾ ਫੀਡਰ ਵਾਲਾ ਬੈਰਿੰਗ ਆ। ਜਿਹੜੀ ਆਪਣੀ ਪਹਿਲੀ ਮਸ਼ੀਨ ਆ, ਉਹਦਾ ਇੱਕ ਬੈਰਿੰਗ ਆਪਾਂ ਚੇਂਜ ਕਰਿਆ ਸੀ, ਬੈਰਿੰਗ ਖਰਾਬ ਹੋਇਆ ਸੀ ਉਹਦਾ, ਆਹ ਟੁੱਟ ਗਿਆ ਸੀ ਬਰਾਕਟ, ਹੈ ਨਾ, ਫਿੱਟ ਕਰਨ ਲੱਗਿਆਂ ਤਾਂ ਟੁੱਟ ਗਿਆ ਸੀ। ਤੇ ਤੁਸੀਂ ਦੇਖ ਲਓ ਵੀ ਕਿੰਨੇ ਸੀਜ਼ਨ ਹੋ ਗਏ ਲਗਾਤਾਰ ਉਹਨੂੰ ਚੱਲਦੀ ਨੂੰ। ਇਹ ਬੈਰਿੰਗ ਦੀ ਕੀਮਤ 3700 ਰੁਪਈਏ ਆ, ਹਨਾ। ਤੇ ਪਰ ਹੁਣ ਜੇ ਲਾਇਆ ਜਾਵੇ ਹਿਸਾਬ ਵੀ ਕਿੰਨੇ ਸਾਲਾਂ ਤੋਂ ਇਹ ਬੈਰਿੰਗ ਚੱਲ ਰਿਹਾ, 21 ਮਾਡਲ ਆ, ਹਨਾ। ਤੇ ਤੁਸੀਂ ਦੇਖ ਲਓ ਵੀ ਜਦ ਦਾ ਉਹ ਚੱਲ ਰਿਹਾ, ਉਹਨੂੰ ਕਦੇ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਆਈ। ਤੇ ਹੋਰ ਦੱਸੋ ਵੀ ਕੀ ਬੰਦਾ ਕਰ ਸਕਦਾ, ਹਨਾ, ਕਿ ਕਿੰਨਾ ਵਧੀਆ ਚੱਲਦਾ ਬੈਰਿੰਗ, ਕੁਆਲਿਟੀ ਆ। ਆਹ ਦੇਖੋ, ਮੇਡ ਇਨ ਸਲੋਵਾਕੀਆ, ਆਹ ਲਿਖਿਆ ਇਹ ਆ ਦਾ ਬੈਰਿੰਗ ਹੈ। ਸਤਿ ਸ਼੍ਰੀ ਅਕਾਲ। ਕਿੰਨਾ ਕੁ ਰਹਿ ਗਿਆ ਕੰਮ ਤੁਹਾਡਾ? ਲਓ ਜੀ, ਬਾਈ ਹੋਣੀ ਬੈਰਿੰਗ ਪਾਉਣ ਲੱਗੇ ਆ ਤੇ ਦੂਜੀਆਂ ਮਸ਼ੀਨਾਂ ਵੀ ਸਾਰੀਆਂ ਰੈਡੀ ਹੋ ਗਈਆਂ। ਬੱਦਲ ਜਿਹਾ ਫੇਰ ਹੋ ਗਿਆ, ਮੌਸਮ ਖਰਾਬ। ਤੁਹਾਡੇ ਸਫਾਈ ਸਫੂਈ ਠੀਕ ਆ? ਅੱਛਾ।
ਸਫਾਈ ਨੂੰ ਕਹਿੰਦਾ ਇਹ ਤਾਂ ਊਈਂ ਭਰਾ ਦੇਣੀ ਆ। ਲਵਾਉਣੇ ਨਹੀਂ ਪੱਕਾ ਮੰਨਦੇ ਆ ਅਗਲੇ।
ਲੱਭ ਗਈਆਂ ਲੱਗੀਆਂ?
ਹਾਂ, ਇੱਥੇ ਹੀ ਹੈ।
ਜਦੋਂ ਨਾ ਪਹਿਲੇ ਸਾਲ ਲੈ ਕੇ ਆਂਦੀ ਮਸ਼ੀਨ, ਦੂਜੇ ਕਿ ਤੀਜੇ ਸਾਲ, ਪਿਛਲੇ ਸਾਲ ਕਣਕ 'ਚ ਹੀ ਆ ਬੈਰਿੰਗ ਨਾ ਆ ਲੌਕ ਡਿੱਗ ਪਿਆ ਮੂਹਰੋਂ ਆਹ।
ਹਾਂ।
ਉਹ ਲੱਗ ਗਿਆ ਸੈਣੀਆਂ ਹਥੌੜੇ ਲੈ ਕੇ ਇਹਨੂੰ ਖੋਲ੍ਹਣ। ਉਹ ਆਹ ਉਹ ਨਹੀਂ ਤੋੜਿਆ ਸੀ ਬਰੈਕਟ ਸੈਣੀਆਂ ਹਥੌੜੇ ਨਾਲ ਹੀ। ਕਹਿੰਦਾ ਨਿਕਲਦਾ ਹੀ ਨਹੀਂ ਇਹ।
ਵਿੱਕੀ ਉਹਨਾਂ ਤੋਂ ਲਿਆਈਂ ਤਾਂ ਫੜ ਕੇ ਯਾਰ। ਇੱਲ ਕੀ ਆ?
ਛੋਟੀ ਲੱਗਦੀ ਆ। ਗੁਰਮੇਲ ਬਾਈ, ਇਹ ਬਾਈ ਕਹਿੰਦਾ ਬੱਦਲ ਹੋ ਗਿਆ, ਪਾਥੀਆਂ ਢੱਕਣ ਲੱਗ ਗਏ। ਘਰੇ ਮੰਮੀ ਹੁਣਾਂ ਨੂੰ ਫਿਕਰ ਹੋ ਗਈ ਹੋਣੀ ਵੀ ਛੇਤੀ ਪਾਥੀਆਂ ਢਕਾ ਦਿਓ। ਢੱਕਣ ਲੱਗੇ ਆ ਬੰਦੇ। ਤੇ ਉਧਰ ਬਾਈ ਹੁਣੀ ਏਸੀ ਦੇ ਵਿੱਚ ਹਵਾ ਮਾਰਦੇ ਆ, ਫਿਲਟਰ ਫੁਲਟਰ ਸਾਫ਼ ਕਰਨ ਲੱਗੇ ਪਏ ਆ। ਤੇ ਇੱਕ ਵੀਰਾ ਆਇਆ ਸੀਗਾ, ਥੋੜ੍ਹੀ ਜਿਹੀ ਗੈਸ ਘਟੀ ਹੋਈ ਸੀਗੀ, ਉਹ ਗੈਸ ਪਾਈ ਆ। ਰੈਂਪੀ, ਕਿੰਨਾ ਕੁ ਕੰਮ ਆ ਤੁਹਾਡਾ? ਕਲੀਨ ਪ੍ਰੋਪਰ ਕਰਨਾ ਉਦੋਂ ਐਵੇਂ ਹੋਣਾ। ਉਹ ਤਾਰ ਆ ਉੱਪਰ। ਚਲੋ, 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 ਚਲੋ। ਹੌਲੀ, ਹੌਲੀ, ਹੌਲੀ। ਥੋੜ੍ਹਾ ਪਰਾਂ ਨੂੰ ਰੱਖੋ। ਹੌਲੀ ਤਾਰ ਆ, ਹੌਲੀ, ਹੌਲੀ, ਹੌਲੀ। ਇੱਧਰ ਆ ਘੱਟਾ ਠਾਲੀ ਜਾਂਦੇ ਆ। ਏਸੀ ਦੇ ਵਿੱਚ ਇਹਦੇ 'ਚ ਪਾਣੀ ਮਾਰਤਾ ਤੇ ਪੈਨ ਸਾਫ਼ ਹੋ ਗਿਆ ਵਧੀਆ, ਐਨ ਪੂਰੀ ਫੇਰ ਉਵੇਂ ਹੀ ਕਰਨ ਲੱਗ ਗਿਆ ਕੂਲਿੰਗ। ਬਾਈ ਹੁਣਾਂ ਨੇ ਨਾ ਉੱਪਰਲਾ ਛਤਰੀ ਚੱਕ ਕੇ ਨਹੀਂ ਹਵਾ ਮਾਰੀ, ਮੂਹਰਲੇ ਫਿਲਟਰ 'ਚ ਮਾਰੀ ਜਾਂਦੇ ਸੀ, ਵੱਡੇ ਫਿਲਟਰਾਂ 'ਚ ਮਾਰੀ ਤੇ ਪੂਰਾ ਸੈੱਟ ਹੋ ਗਿਆ। ਹੁਣ ਅੱਜ ਮਰਵਾਈ ਆ, ਮੈਂ ਕਿਹਾ ਉੱਪਰਲੇ 'ਚ ਮਾਰੋ ਹਵਾ, ਤੇ ਮਾਰਤੀ ਤੇ ਸੈੱਟ ਹੋ ਗਿਆ। ਬਸ ਹੁਣ ਚਲਾਉਣ ਲੱਗੇ ਆ ਵੱਢਣ, ਹਵਾ ਮਾਰਤੀ, ਪਾਣੀ ਮਾਰਤੀ। ਪਾ ਲਿਆ ਕਟਰ ਆਪਾਂ। ਇਹ ਤਾਂ ਲੱਗਣੀ ਇੱਥੇ ਫਾਰਮ ਦੇ ਮੂਹਰੇ ਹੀ ਚਲਾਉਣੀ ਆ ਮਸ਼ੀਨ, ਇਹ ਕਿਤੇ ਦੂਰ ਨਹੀਂ ਚਲਾਉਣੀ, ਇੱਥੇ ਫਾਰਮ ਦੇ ਨਾਲ ਹੀ ਚੱਲਣੀ ਆ, ਫਾਰਮ ਦੇ ਸਾਹਮਣੇ। ਅੱਜ ਇਹਦਾ ਏਰੀਆ ਤਾਂ ਉਰੇ ਹੀ ਆ 25-30 ਕਿੱਲੇ ਦਾ। ਦੇਖਦੇ ਆ ਜੇ ਨਾ ਮੌਸਮ ਖਰਾਬ ਹੋਇਆ ਤਾਂ ਸਾਰੇ ਵੱਢੇ ਜਾਣ ਬਸ। ਜੀ ਚੱਲਦੀ ਆ ਰਾਣੀ ਸੁੰਦਰਾ ਆਪਣੀ, ਬਸ ਆਹ ਖੇਤ। ਹਾਂ, ਰੈਂਪੀ ਕਿੰਨਾ ਕੁ ਰਹਿ ਗਿਆ? ਹੈਲੋ, ਚੱਲਦੀ ਆ। ਹਾਂ, ਆਹ ਘੇਰਾ ਵੱਢਿਆ ਗਿਆ ਬਸ। ਇਹ ਘੇਰਾ ਵੱਢ ਕੇ ਅੰਕਲ ਦਾ ਉੱਧਰ ਆ ਥੋੜ੍ਹਾ ਜਿਹਾ ਕਿੱਲਾ ਖੰਡ, 2 ਕਿੱਲਾ ਵੱਢ ਕੇ ਫੇਰ ਬਸ ਉੱਥੇ ਵੀਰੇ ਦੇ ਲਾ ਦੇਣੀ ਆ, ਉਹਦੇ 20 ਕਿੱਲੇ ਇਕੱਠੇ ਹੀ ਆ ਉੱਥੇ ਨਾਲ ਨਾਲ ਹੀ। ਅੱਜ ਇਹਨੇ ਇੱਥੇ ਫਾਰਮ ਦੇ ਕੋਲ ਹੀ ਰਹਿਣਾ। ਦੂਜੀ ਮਸ਼ੀਨ ਵੀ ਸਵਰਾਜ ਵੀ ਚੱਲ ਪਈ ਤੇ holland ਵੀ ਚੱਲ ਪਈ, ਦੂਜੀਆਂ ਸਾਰੀਆਂ ਚੱਲ ਪਈਆਂ ਮਸ਼ੀਨਾਂ। ਮੌਸਮ ਪਰ ਖਰਾਬ ਹੋਇਆ ਸਾਰਾ, ਮੌਸਮ ਨੇ ਬੇਕਾਰ ਕਰੀ ਪਈ ਆ ਕਹਾਣੀ ਸਾਰੀ।
ਇੱਕ ਗੱਲ ਆ, ਜਿਵੇਂ ਜੌਨ ਡੀਅਰ ਟਰੈਕਟਰ ਨਹੀਂ ਹੈਗਾ ਵੀ ਤੂੜੀ ਵਾਲੀ ਤੇ ਜਿਵੇਂ ਮਰਜ਼ੀ ਜਿੰਨਾ ਮਰਜ਼ੀ ਮਾਲ ਅੰਦਰ ਜਾਈ ਜਾਵੇ ਵੀ ਇੰਜਣ ਦੀ ਆਵਾਜ਼ ਹੀ ਨਹੀਂ ਬਦਲਦਾ, ਉਵੇਂ ਹੀ ਗੱਲ ਇਹਦੀ ਆ ਕਿ ਇਹ ਵੀ ਨਾ ਆਵਾਜ਼ ਨਹੀਂ ਬਦਲਦੀ, ਚੋਕ ਹੋ ਜੂ ਹੋ ਜੂ, ਪਰ ਆਵਾਜ਼ ਨਹੀਂ ਬਦਲਣੀ ਇੰਜਣ ਦੀ। ਬਸ ਆਵਾਜ਼ ਇਹੋ ਜਿਹੀ ਰਹਿਣੀ ਆ ਜਿਹੋ ਜਿਹੀ ਆ ਹੁਣ। ਇੰਜਣ ਨੂੰ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ ਇਹਨੂੰ ਵੀ ਇੰਜਣ ਨੂੰ ਕੋਈ ਵੀ ਮਤਲਬ ਹੋਵੇ ਨਾ। ਲਓ ਜੀ, ਰਾਣੀ ਸੁੰਦਰਾ ਆ ਗਈ ਆਪਣੇ ਖੇਤ 'ਚ, ਵੱਢਿਆ ਜੀ। ਹੁਣ ਆਪਣੇ ਲਾਉਂਦੇ ਆ ਇੱਥੇ ਝੁੱਟੀ ਚਾਚੇ ਵਾਲੀ ਮੋਟਰ ਤੇ, ਹਵੇਲੀ ਵਾਲੀ ਤੇ। ਤੇ ਜਿੰਨਾ ਕੁ ਟਾਈਮ ਲੱਗਦਾ। ਉੱਥੇ ਨਾ ਖਾਲ ਆ ਆਪਣੇ, ਉਹਦੇ ਮਗਰ ਲਾਈਟ ਹੈਗੀ ਆ ਨਾ?
ਕਿਹਦੇ ਜੀ?
ਟਰਾਲੇ ਦੇ।
ਹਾਂਜੀ ਹਾਂਜੀ, ਹੈਗੀ ਆ।
ਰਾਹ 'ਚ ਕੱਢਤਾ ਹੋਰ ਨਾ ਨਾ ਵਿੱਚ। ਬਾਈ ਇੱਧਰ ਨੂੰ ਰੱਖੀ ਨਾਲ ਨੂੰ, ਉੱਥੇ ਖਾਲ ਆ ਪਰਲੇ ਪਾਸੇ। ਇਹਦੇ ਨਾ ਵਿਚਾਲੇ ਵੀ ਖਾਲ ਆ, ਉੱਥੋਂ ਖਾਲ ਤੋਂ ਪਰਾਂ ਪਰਾਂ ਮੋੜ ਲਿਓ। ਦੇਖ ਲਾ, ਟਰਾਲਾ ਰਾਹ 'ਚ ਹੀ ਕੱਢ ਕੇ ਪਤੰਦਰ, ਵੀ ਜਿਵੇਂ ਮਰਜ਼ੀ ਕੋਈ ਉੱਤੇ ਚੜ ਜਾਵੇ ਇਹਦੇ। ਧੱਕੇ ਪਾਸੇ ਕਰ ਦਈਏ। ਹੋਰ ਨਾ ਨਾ ਵਿੱਚ ਕੋਈ ਲੱਗੇ ਇਹਦੇ। ਸਾਦ ਆ ਗਿਆ ਆਪਣਾ ਟਰਾਲਾ ਲੈਣ। ਮੈਂ ਕਿਹਾ ਟਰਾਲਾ ਫਾਰਮ ਤੇ ਭੇਜ ਦਈਏ, ਕਿਉਂਕਿ ਰਾਤ ਨੂੰ ਤਾਂ ਨਾਲ ਹੀ ਫਾਰਮ ਦੇ ਬਿਲਕੁਲ ਚੱਲਦੀ ਆ, ਤੇ ਫਿਰ ਤਾਂ ਲੈ ਜਾਂਗੇ ਉੱਥੋਂ, ਐਵੇਂ ਕਟਰ ਲੱਗਿਆ ਲਗਾਏ ਚੱਲ ਜਾਣੇ। ਬੁੱਲਾ ਪੈ ਜੂ ਸਾਦ ਇਹ? ਹਾਂ ਪੈ ਜਾਣਾ, ਚੱਲ ਆ ਜਾ ਬਸ। ਅੱਗੇ ਕਰ, ਅੱਗੇ ਕਰ, ਅੱਗੇ ਕਰ। ਮਾੜੀ ਜਿਹੀ ਲਾਈਟ ਚੱਕ ਲਾ। ਚੱਲ ਰੋਕ ਇਹਨੂੰ ਬਸ।
ਇਹ ਵੱਢਣ ਲੱਗਿਆ ਅੱਜ ਆਪਾਂ 826 ਕਣਕ, ਦੇਖਦੇ ਆਂ ਕੀ ਕਹਿੰਦੀ ਹੈ ਇਹ। ਹਵੇਲੀ ਵਾਲੀ ਮੋਟਰ ਤੇ ਆ ਗਏ ਵੱਢਣ। ਇਹ ਚੱਲਦੀ ਆ ਵਾਢੀ 826 20 ਦੀ ਆਪਣੀ। ਤੇ ਹੁਣ ਦੇਖਦੇ ਆ ਇਹਦਾ ਝਾੜ ਕੀ ਨਿਕਲੂ। ਆਪਾਂ ਅੱਜ ਹੀ ਲੱਗੇ ਆ ਇੱਥੇ ਪਿੰਡ ਤਾਂ ਵੱਢਣ, ਕੱਲ੍ਹ ਨੂੰ ਕੰਡਾ ਕਰਾਂਗੇ ਜੇ ਹੋਇਆ ਤਾਂ, ਵੀ ਕੀ ਝਾੜ ਨਿਕਲਦਾ ਕੀ ਨਹੀਂ। ਹਵੇਲੀ ਦੇਖੋ ਜੱਚਦੀ ਆ ਨਾ ਪੂਰੀ, ਸੋਹਣੀ ਲੱਗਦੀ ਆ, ਲਾਈਟਾਂ ਚੱਲਦੀਆਂ ਨਾ। ਦੋ ਘੇਰੇ ਬਣਾਉਣੇ ਪੈ ਜਾਣੇ ਕਿਉਂਕਿ ਵਿਚਾਲੇ ਨਾ ਖਾਲ ਆ ਇਹਦੇ, ਖਾਲ ਤੋਂ ਪਰਾਂ ਪਰਲਾ ਪਰਲਾ, ਪਰ ਘੇਰਾ ਲੰਬਾ ਵਾ ਪੂਰਾ। ਇਹ ਮਿੰਟ ਲੱਗਣਾ ਇਹਨੂੰ ਵੱਢਣ ਨੂੰ, ਕੋਈ ਟਾਈਮ ਤਾਂ ਲੱਗਣਾ ਨਹੀਂ। ਬਾਈ ਵੀ ਕਹਿੰਦਾ ਘੇਰਾ ਛੋਟਾ ਨਹੀਂ ਬਗਲਣਾ, ਪੂਰੇ ਦਾ ਪੂਰਾ ਬਗਲੂਗਾ। 7 ਕਿੱਲਿਆਂ ਦਾ ਘੇਰਾ ਇਕੱਠਾ ਬਗਲਦਾ, ਖਾਲ ਟਪਾ ਕੇ ਬਗਲ ਲਿਆ ਬਾਈ ਨੇ ਘੇਰਾ। ਤੇ ਭਰ ਦੇ ਰੱਬਾ ਭਰ ਦੇ ਟੈਂਕ, ਉੱਥੋਂ ਤਾਂ ਖਾਲੀ ਰਹਿ ਗਏ ਸੀਗੇ, ਮਸਾਂ ਭਰੇ ਆ। ਉੱਥੇ ਤਾਂ ਸਾਲਾ ਭਰਨ ਚ ਹੀ ਨਹੀਂ ਸੀ ਆਉਂਦੇ ਟੈਂਕ, ਇੱਥੇ ਭਰ ਜਾਣ। ਚਲੋ ਦੇਖਦੇ ਆ ਕਦੋਂ ਭਰੂਗਾ। ਹਜੇ ਤਾਂ ਇੱਕ ਪਾਸੇ ਹੀ ਆਇਆ ਕਿਉਂਕਿ ਖੱਤਾ ਚੌੜਾ ਘੱਟ ਆ, ਲੰਬਾ ਜ਼ਿਆਦਾ। ਉਹ ਕਿਉਂਕਿ ਨਾਲ ਨਾਲ ਨਾ ਕੰਧਾਂ ਮਿਸਤਰੀ ਲੱਗੇ ਹੋਏ ਸੀਗੇ, ਇੱਟਾਂ ਉੱਟਾਂ ਡਿੱਗੀਆਂ ਹੋਣਗੀਆਂ, ਤਾਂ ਕਰਕੇ ਬਾਈ ਛੱਡਦਾ ਵੀ ਨਹੀਂ ਹੁੰਦਾ, ਜਮਾਂ ਹੀ ਨਾਲ ਦੇ ਲਾ ਕਟਰ ਲਾਈ ਆਉਂਦਾ ਕੰਧ ਦੇ ਬਿਲਕੁਲ ਨਾਲ ਲੱਗਿਆ ਕਟਰ। ਬਾਈ ਨੂੰ ਐ ਹੁੰਦਾ ਵੀ ਬੰਦਾ ਕਾਹਤੋਂ ਵੱਢੇ। ਬਾਈ ਦੀ ਵਾਢੀ ਤਾਂ ਬਾਹਲੀ ਵਧੀਆ ਕਰਦਾ ਵਾਢੀ ਬਾਈ। ਆਲਾ ਆਈਫੋਨ ਆਈਫੋਨ ਹੀ ਆ ਬਾਈ, ਦੇਖ ਲਾ ਹਨੇਰੇ 'ਚ ਵੀ ਚੰਨ ਚਾੜਿਆ ਪਿਆ ਵਾ ਪਤੰਦਰ ਨੇ। ਤੋਰਾ ਦੇਖ ਲਓ ਵੀਰੇ, ਰਾਤ ਦੇ ਵੱਜੇ ਹੋਏ ਆ 9 ਵੱਜਣ ਵਾਲੇ ਆ, ਵੱਜੇ ਨਹੀਂ, ਵੱਜਣ ਵਾਲੇ ਨਹੀਂ, 9 ਵੱਜ, ਹਾਂ 8 ਵੱਜ ਕੇ 37 ਮਿੰਟ ਹੋ ਗਏ।
ਪੂਰਾ ਪੂਰਾ ਗਰਦਾ ਠਾ ਗਈ, ਗਰਦਾ ਠਾ ਗਈ, ਗਰਦਾ ਭਰਤਾ। ਲਓ ਜੀ, ਅੱਜ ਚੱਲੂ ਪਾਰਟੀ ਬਰਗਰ ਦੀ ਸਾਰੇ ਬੰਦਿਆਂ ਲਈ। ਵੱਜ ਤਾਂ ਗਏ 10, 9, 9:15 ਹੋ ਚੱਲੇ ਸੱਚ। ਸਾਰੇ ਬੰਦਿਆਂ ਲਈ ਲੈ ਆਂਦੇ ਜਿੰਨੇ ਵੀ ਆਪਣੇ ਘਰ ਦੇ ਮੈਂਬਰ ਆ, ਕੰਬਾਈਨਾਂ ਵਾਲੇ ਹੋ ਗਏ, ਫਾਰਮ ਤੇ ਹੋ ਗਏ ਬੰਦੇ, ਸਾਰਿਆਂ ਨੂੰ ਮੈਂ ਕਿਹਾ ਬਰਗਰ ਖਿਲਾਈਏ। ਚਲੋ ਕੋਈ ਨਹੀਂ, ਝਾੜ ਘੱਟ ਨਿਕਲਿਆ ਉਹ ਹੀਰਾਂ ਵਾਲੀ ਕਣਕ ਦਾ, ਅਗਲੀ ਦਾ ਵਧੀਆ ਹੋ ਜੂ। ਲੈ ਆਇਆ ਇੱਧਰ?
ਹਾਂ।
ਖੂਹ ਤੇ?
ਨਹੀਂ, ਖੂਹ ਤੇ ਤਾਂ ਦੇਣੇ।
ਦੇਣੇ ਆ ਜੇ?
20 ਲੈ ਆਇਆ।
ਸਰਜੂ ਨਾ ਬੀਆਂ ਨਾਲ ਆਪਣਾ।
ਆ ਨਾਲ ਗਲਾਸ ਫ੍ਰੀ ਆ। ਆ ਜਾ, ਮੈਂ ਠਹਿਰ ਕੇ ਪਾਉਣਾ। ਆਹੋ, ਤਾਂ ਹੁਣ ਮੱਛਰ ਹੀ ਪੀ ਚੱਲੇ।
<laughs>
ਕਰ ਦੋ ਝੱਟ। ਹਾਂ, ਬਾਅਦ ਉਹ ਤੇ ਝਾਗੀ ਬਣ ਗਈ। ਤੇ 15।
ਦੋਨੇ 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 ਵੱਟਾਂ ਸਿੱਧੀਆਂ ਤੇ ਲਾਉਂਦਾ ਵਾ, ਸਿੱਧੇ ਟਾਇਰ ਤਾਂ ਫਸਾਉਂਦਾ ਵਾਲਾ।
ਵਾਲਾ ਬਸ। ਉਹਨੇ ਆਏ ਆਏ ਜਾਣਾ ਟੇਢੀ ਨੇ ਨਾ, ਉਹ ਇੱਕ ਤਾਂ ਇੱਕ ਪਾ ਲਓ ਬਾਹਲਾ।
ਲਓ ਜੀ, ਪੈ ਗਿਆ 16 ਫੁੱਟੀ ਆਪਣੀ ਪੂਰੀ ਫੁੱਲ ਭਰ ਗਈ।
ਆਪਾਂ ਸਾਨੂੰ ਬੈਕ ਹੀ ਕਰ
ਬਸ ਮੈਨੂੰ ਲੱਗਦਾ ਹੋ ਜਾਣਾ ਨੇੜੇ ਮਾਲ।
ਆ ਚੱਲੇ।
ਆ ਗਈ ਦੂਜੀ ਕੰਬਾਈਨ ਵੀ ਹੈ। ਦੇਖ ਲਾ, ਉਹਨਾਂ ਨੇ ਫੋਕੀ ਸੁਲਾਹ ਵੀ ਨਹੀਂ ਮਾਰਨੀ ਵੀ ਆਈਏ। ਨਹੀਂ, ਬੰਦਾ ਦੂਰੋਂ ਫੋਨ ਹੀ ਕਰ ਲੈਂਦਾ ਵੀ ਆ ਹਾਂ, ਕਿੰਨਾ ਕੁ ਰਹਿ ਗਿਆ।
ਇਹ ਕਿਤੇ ਲੰਘਦਾ ਜਿਹਨੇ।
ਗਰਮੇਜ ਲੈ ਬਾਈ ਨੇ ਕਹਿ ਦੇਣਾ ਵੀ ਆ ਵੀ ਮੈਂ ਵਢਾਉਂਦਾ ਨਾਲ ਆ ਕੇ।
ਕਿਉਂਕਿ ਉਦੋਂ ਆਈ ਆ ਜਦੋਂ ਇੱਥੇ
ਹਾਂ,
ਕੁੜੀ ਲਾ ਲਈ ਕਹਿੰਦਾ
ਹੁਣ ਨਾ ਟੋਚਨ ਪਾ ਕੱਢਣਾ ਪੈਣਾ, ਕਿਉਂਕਿ ਇੱਧਰ ਆਪਣੀ ਆਹ ਪਹੀ ਹੁੰਦੀ ਸੀ, ਅੱਗੇ ਰਾਹ ਹੁੰਦਾ ਸੀ ਇੱਧਰ, ਹੁਣ ਰਾਹ ਕੋਈ ਨਹੀਂ ਹੈਗਾ। ਹੁਣ ਉਹ ਉੱਥੋਂ ਖੂੰਜੇ ਤੋਂ ਉੱਚਾ ਬਹੁਤ ਆ, ਪੈਂਟ ਪਾਇਆ ਹੋਇਆ ਤੇ ਔਖੇ ਚੜੂ। ਉਹ ਟਰੈਕਟਰ ਮੂਹਰੋਂ ਉੱਚਾ ਤਾਂ ਲੱਗਦਾ, ਟਰੈਕਟਰ ਮਗਰੋਂ ਵੱਟ ਵਾਲੀ ਜਗ੍ਹਾ ਤੇ ਨੀਵੀਂ ਜਗ੍ਹਾ ਖੜਾ।
ਬਸ ਕਰ।
ਪਾਉਣਾ ਹੀ ਆ
ਫੇਰ ਚੱਲ ਪਈ ਹਵਾ ਦਿਲ, ਹੋ ਗਿਆ ਸਾਫ਼।
ਸਲਾਬ ਚੜ ਗਈ।
ਤੂੜੀ ਦੇਖੀ ਤੇਰੀ ਇਹ ਚੋਂ ਬਣਦੀ ਟਰਾਲੀਆਂ ਦੀ। ਤੂੜੀ ਨਾ ਤੂੰ ਹਾਕਾਂ ਮਾਰੀ ਚੱਲੀ ਬਸ ਇੱਥੋਂ ਬੈਠਾ।
ਬਈ ਆ ਜਾ ਬਈ।
ਹਾਂ।
ਯਾਰ ਆਹ ਸਾਲਾ ਚੰਨ ਨੂੰ ਫੇਰ ਦਿਖਾਈਏ, ਭੈਣ ਜੋ 1000 ਫੇਰ ਲਊ।
ਗੋਡਾ ਤੇਰੇ ਮੱਝ ਮੁੱਝ ਮਰੀ ਹੋਈ ਆ, ਆਪਾਂ ਉਹਦਾ ਲਿਆ ਕੇ ਪਾ ਦੇਣਾ ਕੋਈ, ਜਾਂ ਕੱਟਾ ਕੁੱਟਾ ਕੋਈ ਉਹ ਤੋਂ ਹੱਡਾ ਰੋੜੀ ਚੋਂ ਵੱਢ ਲਿਆਉਣਾ ਆਪਾਂ। ਨਹੀਂ ਵਧੀਆ ਪਿੱਤਰ ਚੱਕ ਨਹੀਂ ਹੋਊ ਟਰੈਕਟਰ। ਟੋਚਨ ਤਾਂ ਪਾਉਣਾ ਪੈਣਾ ਕਿ ਆਪਣਾ ਨਾ ਉਧਰੋਂ ਖੱਤਾ ਅੱਗੇ ਆਪਣਾ ਰਾਹ ਇਧਰੋਂ ਚੜਦਾ ਹੁੰਦਾ ਸੀ ਉਹ ਖੂੰਜੇ ਤੋਂ। ਹੁਣ ਆਹ ਹੋ ਗਈ ਕੰਧ, ਕਿਉਂਕਿ ਰਾਹ ਬਣਾਤਾ ਕਰਕੇ ਨਾ, ਤੇ ਉਹਦੇ ਚੱਕਰ ਦੇ ਵਿੱਚ ਹੁਣ ਉਹ ਖੂੰਜੇ ਤੋਂ ਚੜ੍ਹਾਈ ਬਾਹਲੀ ਆ। ਉਹ ਹੁਣ ਕਣਕ ਵੱਢੀ ਤੋਂ ਬਾਅਦ ਰੈਂਪ ਬਣਾਵਾਂਗੇ ਫੇਰ ਚੱਲੂ। ਲੈ ਜੰਬੀ ਬਾਈ ਕਹਿੰਦਾ ਮੈਂ ਵੀ ਲੈ ਕੇ ਜਾਊਂ, ਵੀ ਉੱਥੇ ਤੱਕ ਲੈ ਚੱਲਦਾ, ਉੱਥੇ ਟੋਚਨ ਪਾ। ਵੱਜ ਚੱਲੇ ਆ, ਤੋਰਾ ਦੇਖ ਲਓ ਇਹਦਾ ਰਾਣੀ 15 ਦਾ, ਐਵੇਂ ਹੀ ਰਹਿਣਾ ਇਹਦਾ ਤੋਰਾ। 10:34 ਹੋ ਗਏ। ਪਾ ਲਿਆ ਟੋਚਨ ਸੜਕ ਦੇ ਕੋਲੇ ਆ ਕੇ। ਆ ਬਾਹਲਾ ਤੇਜ਼ ਨਾ ਕਰੀਂ, ਹੌਲੀ ਰੱਖੀਂ ਵੀ ਝਟਕਾ ਪਵੇ ਹੀ ਨਾ ਬਸ। ਬਿਆਰੀ ਥੱਲੇ ਹੋ ਜਾ ਹੈ, ਰਾਤ ਨੂੰ ਦਾਰੂ ਪੀਤੀ ਵਾਲੇ ਦਾ ਪਤਾ ਹੁੰਦਾ। ਹੌਲੀ ਰੱਖ। ਟਰਾਲੀ ਪੂਰਾ ਵਧੀਆ ਝਾੜ ਨਿਕਲਿਆ, ਮੈਨੂੰ ਤਾਂ ਲੱਗਦਾ ਇਹਦਾ 826 ਦਾ ਬਹੁਤ ਵਧੀਆ ਝਾੜ ਹੋ।
ਨਹੀਂ ਯਾਰ, ਫੇਰ ਵੀ
ਮੋਟਰ ਤੇ ਝਾੜ ਯਾਰ ਪੂਰਾ ਸੋਹਣਾ ਹੋਊਗਾ 826 ਕਣਕ ਦਾ। ਤੇ ਦੇਖ ਲਓ ਉਹ ਟਰਾਲੀ 'ਚ ਵੀ ਪੈ ਗਏ ਹਨਾ, ਆਹ ਤੇ ਇਹ 'ਚ ਵੀ ਪੂਰਾ ਟੈਂਕ ਠੋਕਵਾਂ ਪੈ ਗਿਆ। ਬਸ ਦੋ ਕੁ ਗੇੜੇ ਰਹਿ ਗਏ ਮਸਾਂ। ਤੇ ਇਹ ਆਪਣਾ 7 ਕਿੱਲੇ ਦਾ ਘੇਰਾ ਬਣਦਾ ਵਾ, ਦੇਖਦੇ ਆ ਬਾਕੀ ਵੱਢੇ ਤੋਂ ਪਤਾ ਲੱਗੂ ਉਹ ਕਿੰਨਾ ਮਿਣ ਕੇ ਦੱਸਦਾ ਗੂਗਲ ਉਹ ਕ੍ਰਿਸ਼ੀ ਕਿੱਟ। ਤੇ ਪਤਾ ਲੱਗ ਜੂ ਵੀ ਕਿੰਨੇ ਕਿੱਲੇ ਦਾ ਹੋ ਗਿਆ ਇਹ ਪਲਾਟ ਜਿਹੜਾ। ਹਾਂ, ਦਾ ਪਲਾਟ ਇਹ ਹਜੇ ਪੂਰਾ ਉਹ ਨਹੀਂ ਹੋਇਆ, ਮਿਣਤੀ ਨਹੀਂ ਹੋਇਆ ਹਜੇ। ਮਿਣਤੀ ਹੋਊਗਾ ਫੇਰ ਹੀ ਪਤਾ ਲੱਗੂ। ਹਾਂ, ਦੇਖੋ ਹਜੇ ਰਹਿੰਦਾ ਥੋੜ੍ਹਾ ਜਿਹਾ ਵੱਢਣ ਵਾਲਾ। ਇਹ 6 ਕਿੱਲੇ 313 ਪੁਆਇੰਟ ਹੋ ਗਿਆ ਹਨਾ। ਤੇ ਇਹ 8 ਕਿੱਲੇ ਦਾ ਘੇਰਾ ਗਿਣਦੇ ਹੁੰਦੇ ਆ ਇਹਨੂੰ ਅਸੀਂ, ਕਿਉਂਕਿ 8 ਕਿੱਲਾ ਹਜੇ ਇੱਧਰ ਰਹਿੰਦਾ ਵੱਢਣ ਵਾਲਾ, ਉਹ ਹੁਣ ਨਹੀਂ ਵੱਢਣਾ, ਉਹ ਵੱਢਾਂਗੇ ਆਪਾਂ ਸਵੇਰੇ ਹਨਾ। ਤੇ ਫਿਰ ਇਹਦੇ ਵਿੱਚ ਬਈ ਆਹ ਮੋਟਰ ਨਿਕਲ ਗਈ, ਇਹ ਖੱਤਾ ਇਹਦੇ ਵਿੱਚੋਂ ਹੀ ਬਾਅਦ ਚੋਂ ਹਵੇਲੀ ਇਹਦੇ ਬਾਅਦ ਚੋਂ ਬਣ ਗਈ। ਇੰਨਾ ਹਵੇਲੀ ਦਾ ਜਿੰਨਾ ਬਾਗਲਾ ਮਾਰਿਆ, ਕਾਫੀ ਜਗ੍ਹਾ ਬਗਲੀ ਹੋਈ ਆ। ਬਸ ਨਿਬੜ ਗਿਆ ਤਕਰੀਬਨ ਖੱਤਾ ਹਨਾ। ਵਧੀਆ ਝਾੜ ਨਿਕਲਿਆ ਵਾ, ਸੋਹਣਾ ਹੋਊਗਾ ਕਣਕ ਦਾ ਝਾੜ। ਸਵੇਰੇ ਕੰਡਾ ਕਰਾਂਗੇ, ਪਤਾ ਲੱਗ ਜੂ ਕੀ ਝਾੜ ਆ। ਦੇਖ ਲਓ ਪੂਰਾ ਇਹ ਜਾਣੀ ਕਿ ਨਾ ਦੱਸ ਦੇਣਾ ਸਾਰੇ ਖੱਤੇ ਦਾ। ਚਲੋ ਜੀ, ਨਿਬੜ ਗਿਆ ਕੰਮ। ਦੇਖ ਲਓ ਇਹ 10:53 ਹੋ ਗਏ, 10:53 ਤੇ ਨਿਬੜ ਗਿਆ ਕੰਮ।